ਹੈਰੀ ਨਵੇਂ ਪਿੰਡ ਪੱਠੇ ਤੋਂ, ਨਵੇਂ ਪਿੰਡ ਤੋਂ ਆ। ਇਹਨਾਂ ਦੇ ਨਾਲ ਸਾਰੇ ਜਿੰਨੇ ਵੀ ਮੁੰਡੇ ਨੌਜਵਾਨਾਂ ਸ਼ਾਮਲ ਹੋ ਰਹੇ ਆ। ਸਾਡੇ ਵਿੱਚ ਸਾਡੇ ਵਾਈਸ ਪ੍ਰਧਾਨ ਮਰੇ ਇਹ ਫਰੀਦਕੋਟ ਤੋਂ ਪਹੁੰਚੇ ਨੇ। ਸਰਦਾਰ ਜੀ ਦਾ ਹੱਥ ਉੱਚਾ ਕਰਕੇ ਸਤਿ ਸ੍ਰੀ ਅਕਾਲ ਬੁਲਾ ਦਿਓ। ਇਹ ਸਾਡੇ ਵਾਈਸ ਚੇਅਰਮੈਨ ਆ ਪੰਜਾਬ ਦੇ, ਸਾਡੇ ਚੇਅਰਮੈਨ ਸੰਜੇ ਲੁਥਰਾ ਜੀ। ਸੰਜੇ ਲੁਥਰਾ ਜੀ, ਪ੍ਰਧਾਨ ਮੋਨੂ ਤੇਜੀ ਜੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਭਾਜੀ।
ਇਹ ਵਾਈਸ ਪ੍ਰਧਾਨ ਰੁਪਿੰਦਰ ਰੂਪੀ ਕਿੱਥੇ ਜੀ? ਰੁਪਿੰਦਰ ਰੂਪੀ ਜੀ, ਇਹ ਸਾਡੇ ਵਾਈਸ ਪ੍ਰਧਾਨ ਆ ਪੰਜਾਬ ਦੇ। ਤੇ ਸਾਡਾ ਜੋ ਯੂਥ ਹੈ, ਇਹਨਾਂ ਨੇ ਯੂਥ ਵਿੱਚ ਆਉਣਾ ਵਾ। ਯੂਥ ਦੇ ਸਾਡੇ ਜੋ ਜ਼ਿਲ੍ਹੇ ਦਾ ਪ੍ਰਧਾਨ ਹੈ, ਉਹ ਸਾਡੇ ਬਬਲੂ ਜੀ। ਥੋੜਾ ਹੱਥ ਜੋੜ ਕੇ ਨਮਸਕਾਰ ਕਰੋ ਸਾਰਿਆਂ ਨੂੰ, ਬਬਲੂ ਜੀ। ਠੀਕ ਹੈ ਜੀ। ਇਹਨਾਂ ਦੇ ਨਾਲ ਪੰਜਾਬ ਦਾ ਪ੍ਰਧਾਨ ਅਰਜਨ ਸੱਭਰਵਾਲ ਹੈ। ਇਹ ਮੁੰਡਾ ਬਹੁਤ ਕੰਮ ਕਰਦਾ ਪਿਆ ਵਾ। ਇਹਨਾਂ ਦੇ ਨਾਲ ਸ਼ਾਰਪ ਚੇਅਰਮੈਨ ਹੈ ਪੰਜਾਬ ਦੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਤੁਹਾਨੂੰ ਕਈ ਵਿੱਚ ਨਵੇਂ ਮੁੰਡੇ ਆਏ ਆ।
ਜੈ ਭੀਮ, ਜੈ ਭਾਰਤ, ਜੈ ਭੀਮ। ਮੀਟਿੰਗ ਦਾ ਜਿਹੜਾ ਮੋਟਿਵ ਕੀ ਆ?
ਅੱਜ ਦੀ ਸਾਡੀ ਵਾਲਮੀਕੀ ਸੰਘਰਸ਼ ਮੋਰਚੇ ਦੀ ਮੁੱਖ ਮੁੱਦਾ ਵਾ ਕਿ ਨੌਜਵਾਨ ਘੱਟੋ ਘੱਟ ਸੌ ਤੋਂ ਉੱਪਰ ਨੌਜਵਾਨਾਂ ਜੋ ਵਾਲਮੀਕੀ ਸੰਘਰਸ਼ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਅਸੀਂ ਜਿਹੜਾ ਮੁੰਡੇ ਨੂੰ ਕਾਲੀ ਕਹਿੰਦੇ ਨੇ, ਉਹਦਾ ਮੇਨ ਕਪੂਰਥਲੀਆ, ਉਹਨੂੰ ਅਸੀਂ ਆਪਣੇ ਯੂਥ ਵਿੱਚ ਵਾਈਸ ਪ੍ਰਧਾਨ ਬਣਾ ਰਹੇ ਹਾਂ ਸੰਘਰਸ਼ ਮੋਰਚੇ ਵੱਲੋਂ ਪੰਜਾਬ ਦਾ। ਉਹਦੇ ਨਾਲ ਮੁੰਡਾ ਕ- ਪੱਠੇ ਤੋਂ, ਨਵੇਂ ਪਿੰਡ ਪੱਠੇ ਤੋਂ ਆ, ਹੈਰੀ, ਉਹਨੂੰ ਅਸੀਂ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰਧਾਨ ਬਣਾ ਰਹੇ ਹਾਂ।
ਮੋਰਚਾ ਆਵਾਮ ਵਾਸਤੇ ਕੀ ਕਰ ਰਿਹਾ ਜੀ?
ਮੋਰਚਾ ਮੈਂ ਤੁਹਾਨੂੰ ਪਹਿਲੇ ਵੀ ਕਹਿ ਖੜਿਆ ਕਿ ਸਾਡਾ ਮੁੱਦਾ ਹੈਗਾ ਵਾ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ। ਜਿੱਥੇ ਕਿਸੇ ਦੀ ਕੋਈ ਬਾਂਹ ਨਹੀਂ ਫੜਦਾ, ਉੱਥੇ ਸਾਡਾ ਮੋਰਚਾ ਉਹਨਾਂ ਲੋਕਾਂ ਦੀ ਬਾਂਹ ਫੜਦਾ।
ਪ੍ਰਧਾਨ ਜੀ, ਕਿੰਨੀਆਂ ਨਿਯੁਕਤੀਆਂ ਕੀਤੀਆਂ ਅੱਜ?
ਅੱਜ ਨਿਯੁਕਤੀਆਂ ਜੀ ਘੱਟੋ ਘੱਟ ਜਿਹੜਾ ਮੁੰਡਾ ਕਾਲੀ ਸ਼ਾਮਲ ਹੋਇਆ ਵਾ, ਨਾਲ ਉਹਦੇ ਹੈਰੀ, ਇਹਨਾਂ ਦੇ ਨਾਲ ਜਿੰਨੇ ਵੀ ਨੌਜਵਾਨ ਆਏ ਆ, ਇਹ ਮੋਰਚੇ ਦੇ ਵਿੱਚ ਸ਼ਾਮਲ ਹੋਏ ਹਨ। ਕੁਝ ਕੁਝ ਮੁੰਡਿਆਂ ਨੂੰ ਅਸੀਂ ਅਹੁਦੇ ਦਿੱਤੇ ਆ। ਤੁਹਾਨੂੰ ਕੱਲ੍ਹ ਅਖਬਾਰ 'ਚ ਪਤਾ ਲੱਗ ਜਾਊਗਾ, ਜਿਹੜੇ ਜਿਹੜੇ ਅਸੀਂ ਅਹੁਦੇ ਦਿੱਤੇ ਆ, ਉਹਨਾਂ ਦਾ ਨਾਮ ਵੀ ਆ ਜਾਣਗੇ।
ਅੱਗੇ ਤੋਂ ਕੀ ਜਿਹੜਾ ਮਕਸਦ ਆ ਮੋਰਚੇ ਨੂੰ?
ਸਾਡਾ ਮਕਸਦ ਇੱਕੋ ਹੀ ਦੁੱਖ ਹੈ, ਦੱਬੇ ਕੁਚਲੇ ਲੋਕਾਂ ਨੂੰ ਅੱਗੇ ਵਧਾਉਣਾ, ਆਪਣੀ ਸਮਾਜ ਦੇ ਮੁੰਡਿਆਂ ਨੂੰ, ਆਪਣੀ ਸਮਾਜ ਦੀਆਂ ਕੁੜੀਆਂ ਨੂੰ, ਆਪਣੀ ਸਮਾਜ ਦੇ ਬੰਦਿਆਂ ਨੂੰ, ਉਹਨਾਂ ਨੂੰ ਚਮਕਾਉਣਾ, ਲੀਡਰ ਬਣਾਉਣਾ ਤੇ ਸਮਾਜ ਦੇ ਵਿੱਚ ਕੰਮ ਕਰਨ ਲਈ ਅੱਗੇ ਵਧਾਉਣਾ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਨਾਮ ਜਦੋਂ ਤੁਸੀਂ ਇੱਥੇ ਸ- ਨਿਯੁਕਤੀਆਂ ਕਰਦੇ, ਉਦੋਂ ਹੀ ਨਾਅਰੇ ਲਾਉਂਦੇ ਆ, ਬਾਅਦ ਵਿੱਚ ਕਿਤੇ ਵੀ ਜਿਹੜਾ ਵਾ ਸੁਣਨ ਨੂੰ ਨਹੀਂ ਆਉਂਦਾ। ਇਸ ਵਾਸਤੇ ਕਿੰਨਾ ਕੁ ਤੁਹਾਡੀ ਕੈਂਪੇਨ ਚੱਲ
ਇਹ ਸ਼ਾਇਦ ਤੁਹਾਨੂੰ ਸ਼ਾਇਦ ਨਹੀਂ ਪਤਾ ਕਿ ਸਾਡਾ ਮੋਰਚਾ ਜਿੱਥੇ ਵੀ ਜਾਂਦਾ, ਜਿੱਥੇ ਵੀ ਜਾਂਦਾ, ਸਾਡਾ ਇੱਕ ਹੀ ਨਾਰਾ ਹੁੰਦਾ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ। ਉਹ ਇਸ ਕਰਕੇ ਹੁੰਦਾ ਕਿ ਸਾਡੇ ਜਿਹੜੇ ਸਮਾਜਿਕ ਦੇ ਗੁਰੂ ਆ, ਸਾਡੇ ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿ ਦਈਏ ਕਿ ਮਹਾਗੁਰੂ, ਉਹ ਸਾਡੇ ਬਾਬਾ ਸਾਹਿਬ ਨੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀਗਾ, ਪਰ ਕੁਝ ਲੋਕ ਜਿਹੜੇ ਇਹਨੂੰ ਵੇਚ ਦਿੰਦੇ ਆ, ਕੀ ਕਹੋਗੇ ਉਹਨਾਂ ਨੂੰ?
ਜਦੋਂ ਦੀ ਦੁਨੀਆ ਬਣੀ ਹੈ, ਗੱਦਾਰ ਵੀ ਪੈਦਾ ਹੁੰਦੇ ਰਹੇ ਆ, ਸਾਧੂ ਵੀ ਪੈਦਾ ਹੁੰਦੇ ਰਹੇ ਆ। ਬਾਬਾ ਸਾਹਿਬ ਦੇ ਅੱਜ ਜੇ ਪੂਰਨੇ ਦੇ ਵਿੱਚ ਅਸੀਂ ਚੱਲਦੇ ਆ ਤੇ ਸਾਨੂੰ ਅਧਿਕਾਰ ਲੈ ਕੇ ਦਿੱਤੇ, ਤਾਂ ਅੱਜ ਚਿੱਟੇ ਕੱਪੜੇ ਪਾਈ ਫਿਰਦੇ ਆ, ਵੱਡੇ ਵੱਡਿਆਂ ਨੂੰ ਨਮਕ ਦਿੱਤਾ ਹੋਇਆ ਵਾ।
ਰਾਸ਼ਟਰੀ ਵਾਲਮੀਕ ਜਿਹੜਾ ਮੋਰਚਾ ਵਾ ਤੁਹਾਡਾ ਸੰਘਰਸ਼ ਮੋਰਚਾ, ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਸਮਾਜਿਕ ਜਿਹੜੀਆਂ ਕਾਰਵਾਈਆਂ ਕਰ ਰਿਹਾ?
ਸਮਾਜਿਕ ਕਾਰਵਾਈਆਂ ਤੁਹਾਨੂੰ ਮੈਂ ਪਹਿਲੇ ਦੱਸਤਾ ਕਿ ਸਾਡੇ ਕੋਲ ਜਿਹੜਾ ਬੰਦਾ ਆ ਗਿਆ, ਚਾਹੇ ਉਹ ਪੁਲਿਸ ਦਾ ਸਤਾਇਆ ਹੋਵੇ, ਚਾਹੇ ਉਹ ਕਿਸੇ ਜ਼ਿਮੀਂਦਾਰ ਦਾ ਸਤਾਇਆ ਹੋਵੇ, ਚਾਹੇ ਕਿਸੇ ਵੀ ਵੱਡੇ ਬੰਦੇ ਦਾ ਸਤਾਇਆ ਹੋਵੇ, ਜਿਹੜਾ ਸਾਡੇ ਕੋਲ ਆ ਜਾਵੇ, ਸਾਡੇ ਪੰਜਾਬ ਦੇ ਚੇਅਰਮੈਨ ਸੰਜੇ ਲੁਥਰਾ ਜੀ, ਪੰਜਾਬ ਦੇ ਪ੍ਰਧਾਨ ਮੋਨੂ ਤੇਜੀ ਜੀ, ਇਹ ਯੂਥ ਦੇ ਪ੍ਰਧਾਨ ਅਰਜਨ ਸੱਭਰਵਾਲ ਜੀ, ਚੇਅਰਮੈਨ ਸ਼ਾਰੂਖ ਸੱਭਰਵਾਲ ਜੀ, ਜ਼ਿਲ੍ਹੇ ਦੇ ਪ੍ਰਧਾਨ ਬਬਲੂ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਜ਼ਿਲ੍ਹੇ ਦਾ ਪ੍ਰਧਾਨ ਸਾਡੇ ਧਾਰੀਵਾਲ ਜੀ, ਜਨਰਲ ਸੈਕਟਰੀ ਇਹ ਕੁਲਵਿੰਦਰ, ਸਾਡੇ ਕੁਲਵਿੰਦਰ ਵਾਈਸ ਪ੍ਰਧਾਨ ਜੀ। ਮੈਂ ਦੇਖੋ ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ। ਇਹ ਮੁੰਡੇ ਕੰਮ ਕਰ ਰਹੇ ਫੀਲਡ ਦੇ ਵਿੱਚ। ਸਾਡਾ ਇੱਕੋ ਹੀ ਨਾਰਾ ਵਾ ਕਿ ਦਬਲੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ।
ਲਾਸਟ ਸਵਾਲ ਪ੍ਰਧਾਨ ਜੀ, ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਵਿੱਚ ਜਿਹੜਾ ਵਾ ਧੱਸਦੀ ਜਾ ਰਹੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੇਰਾ ਹੱਥ ਜੋੜ ਕੇ ਸੰਦੇਸ਼ ਹੈ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਤੋਂ ਬਚ ਕੇ ਰਹਿਣਾ, ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ ਤੇ ਆਪਣੇ ਪੜ੍ਹਾਈ ਦੇ ਵਿੱਚ ਜ਼ੋਰ ਦੇਣਾ ਤੇ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਜਿਨ੍ਹਾਂ ਨੇ ਸਾਨੂੰ ਪਾਲਿਆ ਵਾ, ਇੱਥੋਂ ਤੱਕ ਪਹੁੰਚਾਇਆ ਵਾ।